ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਬੰਦਾ ਪਹੁੰਚਿਆ ਅਜੇ ਤੱਕ। ਪ੍ਰਸ਼ਾਸਨ ਦਾ
ਉਹ ਤੂੜੀ ਤੇ ਲਾ ਓਏ, ਉਹ ਤੂੜੀ ਤੇ ਲੈ ਚੱਲ ਉਹਨੂੰ, ਤੂੜੀ ਤੇ, ਉਹ ਤੂੜੀ ਲੱਗੀ।
ਫਾਇਰ ਬ੍ਰਿਗੇਡ ਪਹੁੰਚੀ ਨਹੀਂ ਅਜੇ ਤਾਂ, ਬਹੁਤ ਦੂਰ ਹੈ। ਪਿੰਡ ਵਾਲਿਆਂ ਵੱਲੋਂ ਹੀ ਬਸ ਅੱਗ ਬੁਝਾਇਆ ਜਾ ਰਿਹਾ ਹੈ।
ਉਹ ਅੱਗ ਲਾ ਗਈ ਕਿੱਲੇ।
ਕਿੱਲੇ ਨੂੰ ਵੀ ਅੱਗ ਲੱਗ ਗਈ ਇੱਧਰ। ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਪਹੁੰਚਿਆ ਅਜੇ ਤੱਕ ਇੱਥੇ। 35-40 ਟਰੈਕਟਰ ਹੀ ਲੱਗੇ ਹੋਏ ਆ, ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਇੱਥੇ ਨਜ਼ਰ ਆ ਰਿਹਾ। ਆਹ ਦੇਖੋ, 35-40 ਕਿੱਲੇ ਦੱਸੇ ਜਾ ਰਹੇ ਆ, ਖੜੀ ਕਣਕ ਨੂੰ ਅੱਗ ਲੱਗ ਗਈ ਹੈ। ਪ੍ਰਸ਼ਾਸਨ ਦਾ ਕੋਈ ਵੀ ਇੱਥੇ ਬੰਦਾ ਨਹੀਂ ਪਹੁੰਚਿਆ ਅਜੇ ਤੱਕ। ਫਾਇਰ ਬ੍ਰਿਗੇਡ ਵਾਲਾ ਕੋਈ ਵੀ ਨਹੀਂ ਆ। ਦੇਖੋ, ਟਰੈਕਟਰ ਵੀ ਝੁਲਸ ਸਕਦੇ ਆ। ਤੁਸੀਂ ਦੇਖ ਸਕਦੇ ਹੋ ਅੱਗ ਦਾ ਕਹਿਰ, ਕਿਵੇਂ ਲੱਗ ਰਹੀ ਅੱਗ। ਆਹ ਦੇਖ ਸਕਦੇ ਹੋ, ਟਰੈਕਟਰ ਨੂੰ ਵੀ ਅੱਗ ਲੱਗ ਗਈ ਏ ਤੇ ਆਹ ਕਣਕ ਤਾਂ 50 ਕਿੱਲੇ ਦੇ ਨੇੜੇ ਪਹੁੰਚ ਚੁੱਕਿਆ, 40-50 ਕਿੱਲੇ ਦੇ ਨੇੜੇ। ਮਾੜਿਆਂ ਵਾਲੀ ਢਾਣੀ ਦੇ ਕੋਲ ਅੱਗ ਲੱਗੀ ਹੋਈ ਹੈ, ਕਣਕ ਸੜ ਰਹੀ ਹੈ ਤੇ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਅਜੇ ਤੱਕ ਇੱਥੇ ਨਹੀਂ ਪਹੁੰਚਿਆ। ਖੁਦ ਜ਼ਿਮੀਂਦਾਰ ਆਪਦੇ ਟਰੈਕਟਰ ਲੈ ਕੇ ਬੁਝਾ ਰਹੇ ਨੇ, ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਪਹੁੰਚਿਆ ਇੱਥੇ। ਦੇਖ ਸਕਦੇ ਹੋ, ਪਿੰਡ ਵਾਲਿਆਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ, ਪਰ ਪ੍ਰਸ਼ਾਸਨ ਅਜੇ ਤੱਕ ਕੋਈ ਵੀ ਇੱਥੇ ਨਜ਼ਰ ਨਹੀਂ ਆ ਰਿਹਾ ਜੀ। ਦੇਖੋ, ਅਜੇ ਤੱਕ ਅੱਗ ਤੇ ਕੋਈ ਕੰਟਰੋਲ ਨਹੀਂ ਹੋ ਰਿਹਾ। ਫਾਇਰ ਬ੍ਰਿਗੇਡ ਵਾਲੇ ਬਹੁਤ ਦੂਰ ਨੇ ਅਜੇ ਤੱਕ, ਉਹਦਾ ਲੋਕਾਂ ਵੱਲੋਂ ਠੱਲ੍ਹ ਪਾਈ ਜਾ ਰਹੀ ਹੈ, ਪ੍ਰਸ਼ਾਸਨ ਕੋਈ ਵੀ ਨਹੀਂ ਪਹੁੰਚਿਆ। ਪ੍ਰਸ਼ਾਸਨ ਦਾ ਕੋਈ ਵੀ ਨਹੀਂ ਪਹੁੰਚਿਆ ਅਜੇ ਤੱਕ। ਪਿੰਡ ਵੱਲੋਂ ਅੱਗ ਨੂੰ ਠੱਲ੍ਹ ਪਾਈ ਜਾ ਰਹੀ ਹੈ।